ਅਸੀਂ ਆਮ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਇਹਦੇ ਤੇ ਮੰਗਲ ਭਾਰੂ ਪੈ ਗਿਆ, ਕਿਤੇ ਇਹ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਾਰੀ ਦੁਨੀਆ ਤੇ ਮੰਗਲ ਭਾਰੂ ਤਾਂ ਨਹੀਂ ਪੈ ਜਾਊਗਾ?
ਪਏਗਾ। ਐਗਜ਼ੀਕਿਊਸ਼ਨ ਮੋਡ ਵਿੱਚ ਗਵਰਨਮੈਂਟ ਆਉਣ ਵਾਲੀ ਹੈ। ਗਵਰਨਮੈਂਟ ਸਾਰੀ ਪਾਵਰਸ ਆਪਣੇ ਹੱਥ ਵਿੱਚ ਲੈ ਕੇ ਐਗਜ਼ੀਕਿਊਟ ਕਰੇਗੀ।
ਹੂੰ ਚੰਗੇ ਪਾਸੇ ਵੀ ਹੋ ਸਕਦਾ, ਮਾੜੇ ਪਾਸੇ
ਚੰਗੇ ਪਾਸੇ ਵੀ ਹੋ ਸਕਦਾ, ਮਾੜੇ ਪਾਸੇ ਵੀ ਹੋ ਸਕਦਾ। ਆਉਣ ਵਾਲਾ ਜਿਹੜਾ ਹੁਣ ਦੋ ਹਜ਼ਾਰ ਪੱਚੀ ਸਾਲ ਹੈ, ਇਹ ਸਾਲ ਜਿਹੜਾ ਹੈ ਇਹ ਨੌਂ ਨੰਬਰ ਯਾਨੀ ਮੰਗਲ ਦਾ ਸਾਲ ਰਹੇਗਾ।
ਹੂੰ ਹੂੰ
ਤੇ ਮੰਗਲ ਦਾ ਕੰਮ ਸਿੱਧਾ ਹੈ, ਜੋ ਕਹਿਣਾ ਹੈ, ਜੋ ਕਰਨਾ ਹੈ, ਉਹ ਕਰਕੇ ਦਿਖਾਣਾ ਹੈ।
ਹੂੰ
ਉਹਦੇ ਰਿਜ਼ਲਟਸ ਬੋਲਣਗੇ, ਉਹਦਾ ਮਿਹਨਤ ਉਹਦੀ ਤੁਹਾਨੂੰ ਨਜ਼ਰ ਨਹੀਂ ਆਏਗੀ, ਪਰ ਰਿਜ਼ਲਟ ਜਿਹੜਾ ਹੈ ਉਹ ਪੂਰਾ ਨਜ਼ਰ ਆਏਗਾ।
ਅਸੀਂ ਆਮ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਕਿ ਇਹਦੇ ਤੇ ਮੰਗਲ ਭਾਰੂ ਪੈ ਗਿਆ, ਕਿਤੇ ਇਹ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਾਰੀ ਦੁਨੀਆ ਤੇ ਮੰਗਲ ਭਾਰੂ ਤਾਂ ਨਹੀਂ ਪੈ ਜਾਊਗਾ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਮੰਗਲ ਭਾਰੀ ਪੈ ਗਿਆ, ਪਏਗਾ ਇਹਦੇ ਬਾਰੇ, ਇਸ ਸਾਲ ਬਾਰੇ ਕੋਈ ਪ੍ਰੈਡਿਕਸ਼ਨ ਕਰਨਾ ਇੰਨਾ ਆਸਾਨ ਨਹੀਂ ਹੈ, ਕਿਉਂਕਿ ਮੰਗਲ ਗ੍ਰਹਿ ਆਪਣੇ ਆਪ 'ਚ ਇੱਕ ਅਗਨੀ ਤੱਤਵ ਗ੍ਰਹਿ ਹੈ, ਫਾਇਰੀ ਇੱਕ ਪਲੈਨਟ ਹੈਗਾ।
ਹਾਂ ਜੀ। ਹੂੰ ਹੂੰ ਹੂੰ
ਇਹ ਬਿਲੀਵ ਕਰਦਾ ਐਗਜ਼ੀਕਿਊਸ਼ਨ ਵਿੱਚ, ਇਹ ਬਿਲੀਵ ਨਹੀਂ ਕਰਦਾ ਕਿ ਸਹੀ ਹੈ ਕਿ ਗਲਤ ਹੈ।
ਹੂੰ ਹੂੰ
ਇਹ ਬਿਲੀਵ ਕਰਦਾ ਕਿ ਅਸੀਂ ਕੰਮ ਕਰਕੇ ਦਿਖਾਣਾ, ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਹੈ।
ਹੂੰ ਹੂੰ
ਤੇ ਇਸ ਸਾਲ ਦਾ ਜਿਹੜਾ ਹੁਣ ਸਾਲ ਸ਼ੁਰੂ ਹੋ ਰਿਹਾ, ਵਿਕਰਮ ਸੰਵਤ ਸ਼ੁਰੂ ਹੋਏਗੀ ਨਵੀਂ, ਉਹਦੇ ਵਿੱਚ ਜਿਹੜਾ ਰਾਜਾ ਤੇ ਮੰਤਰੀ ਦੋਵੇਂ ਸੂਰਜ, ਜਦੋਂ ਰਾਜਾ ਤੇ ਮੰਤਰੀ ਸੂਰਜ ਹੋਣ ਤੇ ਮੰਗਲ ਨਾਲ ਇਨਵੋਲਵ ਹੋ ਜੇ, ਮੰਗਲ ਜਿਹੜਾ ਹੈ ਉਹ ਰਾਜੇ ਦਾ ਇੱਕ ਤਰ੍ਹਾਂ ਸੈਨਾਪਤੀ ਹੈ, ਤੇ ਜੋ ਰਾਜਾ ਕਹੇਗਾ ਉਹੀ ਹੋਏਗਾ।
ਹੂੰ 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 ਹੂੰ
ਤੇ ਸੈਂਟਰਲ ਗਵਰਨਮੈਂਟ ਦੀ ਪਾਵਰ, ਸੈਂਟਰਲ ਗਵਰਨਮੈਂਟ ਦੀ ਅਥਾਰਟੀ, ਸੈਂਟਰਲ ਗਵਰਨਮੈਂਟ ਦਾ ਵਰਚਸਵ ਜਿਹੜਾ ਉਹ ਵਧਣ ਵਾਲਾ ਹੈ।
ਹੂੰ
ਤੇ ਉਹ ਇਦਾਂ ਦੀਆਂ ਪਾਲਿਸੀਜ਼ ਜਿਹੜੀਆਂ ਨੇ ਉਹ ਲੈ ਕੇ ਆਏਗੀ ਜਿਹੜੀ ਕਿ ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ
ਐਗਜ਼ੀਕਿਊਸ਼ਨ ਮੋਡ ਵਿੱਚ ਗਵਰਨਮੈਂਟ ਆਉਣ ਵਾਲੀ ਹੈ। ਗਵਰਨਮੈਂਟ ਸਾਰੀ ਪਾਵਰਸ ਆਪਣੇ ਹੱਥ ਵਿੱਚ ਲੈ ਕੇ ਐਗਜ਼ੀਕਿਊਟ ਕਰੇਗੀ।
ਹੂੰ ਚੰਗੇ ਪਾਸੇ ਵੀ ਹੋ ਸਕਦਾ, ਮਾੜੇ ਪਾਸੇ
ਚੰਗੇ ਪਾਸੇ ਵੀ ਹੋ ਸਕਦਾ, ਮਾੜੇ ਪਾਸੇ ਵੀ ਹੋ ਸਕਦਾ, ਬਟ ਜਨਰਲੀ ਜਿਹੜੀ ਪਾਲਿਸੀਜ਼ ਨੇ ਇਹ ਮਤਲਬ ਤੁਸੀਂ ਲੈ ਲਓ ਜਿੱਦਾਂ ਕੜਵੀ ਦਵਾਈ ਹੁੰਦੀ ਹੈ ਕਿ ਲੋਕੀ ਤੰਗ ਬਹੁਤ ਹੋਣਗੇ, ਪਰ ਲੌਂਗਰ ਰਨ ਵਿੱਚ ਇਹ ਕੀਤੀ ਹੋਈ ਐਗਜ਼ੀਕਿਊਸ਼ਨ, ਇਹਦੇ ਉੱਤੇ ਜੇ ਕਰੈਕਟਿਵਸ ਕੀਤੇ ਜਾਣਗੇ, ਇਹਨਾਂ ਨੂੰ ਜਿੱਥੇ ਜਿੱਥੇ ਗਲਤੀਆਂ ਹੈਗੀਆਂ ਉਹਨਾਂ ਨੂੰ ਠੀਕ ਕੀਤਾ ਜਾਏਗਾ, ਜੇ ਇਹ ਸਰਕਾਰ ਕਰ ਲੈਂਦੀ ਹੈ, ਫੇਰ ਲੋਕਾਂ ਨੂੰ ਡਾਊਨ ਦ ਲਾਈਨ ਆਉਣ ਵਾਲੇ ਸਾਲਾਂ ਵਿੱਚ ਇਹਦਾ ਫਾਇਦਾ ਦਿਖੇਗਾ, ਹੁਣ ਨਹੀਂ ਦਿਖਣਾ।
ਹੂੰ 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 ਜਿਵੇਂ ਤੁਸੀਂ ਕਿਹਾ ਕਿ ਸਾਲ ਦੋ ਹਜ਼ਾਰ ਚੌਵੀ ਸੀ ਜਿਹੜਾ ਸ਼ਨੀ ਦਾ ਸਾਲ ਸੀ, ਬਹੁਤ ਸਲੋ ਕੰਮ ਹੋਏ, ਕਾਫੀ ਮੋਰਚੇ ਵੀ ਦੇਖੇ, ਉਹਨਾਂ ਦਾ ਵੀ ਕੁਝ ਨਹੀਂ ਨਿਬੜਿਆ। ਆਉਣ ਵਾਲੇ ਸਾਲ ਦੇ ਵਿੱਚ ਉਹਨਾਂ ਦਾ ਕੁਝ ਨਿਬੜੂਗਾ ਕਿ ਨਹੀਂ? ਆਉਣ ਵਾਲੇ ਸਾਲ ਦੇ ਵਿੱਚ ਕੰਮ ਤੇਜ਼ ਹੋਣਗੇ ਜਾਂ ਨਹੀਂ?
ਆਉਣ ਵਾਲੇ ਸਾਲ 'ਚ ਬਿਲਕੁਲ ਐਗਜ਼ੀਕਿਊਸ਼ਨ ਮੋਡ ਵਿੱਚ ਸਾਰੇ ਲੋਕੀ ਜਾਣਗੇ। ਇਹ ਸਾਲ ਉਹ ਲੋਕਾਂ ਲਈ ਨਹੀਂ ਹੈ ਜਿਹੜੇ ਅਲਗਰਜ਼ ਨੇ, ਜਿਹੜੇ ਲੋਕੀ ਆਲਸੀ ਨੇ, ਜਿਹੜੇ ਲੋਕੀ ਕੱਲ ਨੂੰ ਕੰਮ ਨੂੰ ਟਾਲਣ ਵਾਲੇ ਨੇ, ਇਹ ਸਾਲ ਉਹਨਾਂ ਲਈ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਸਾਲ ਉਹ ਇਨਸਾਨ ਦਾ, ਉਸ ਬੰਦਿਆਂ ਦਾ, ਉਹ ਮੋਰਚਿਆਂ ਦਾ ਹੈ, ਜਿਹੜਾ ਕਿ ਅੱਗੇ ਵੱਧ ਚੜ ਕੇ ਹਿੱਸਾ ਲੈ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ ਜਿੱਤ ਪ੍ਰਾਪਤ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇਹ ਸਾਲ ਹੈਗਾ।
ਹੂੰ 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 ਹੂੰ
ਇਹ ਸਾਲ ਜਿਹੜਾ ਹੈ, ਇਹਦੇ ਵਿੱਚ ਜੋ ਲੋਕ ਆਪਣੇ ਆਪ ਨੂੰ ਕੰਮ ਵਿੱਚ ਆਪਣੇ ਕੋਈ ਵੀ ਲੈ ਲਓ, ਭਾਵੇਂ ਉਹ ਸਾਡੀ ਜੌਬ ਹੈ, ਭਾਵੇਂ ਉਹ ਸਾਡਾ ਬਿਜ਼ਨਸ ਹੈ, ਭਾਵੇਂ ਉਹ ਸਾਡਾ ਇੱਕ ਸਰਕਾਰੀ ਨੌਕਰੀ ਹੈ, ਭਾਵੇਂ ਤੁਹਾਡੇ ਘਰ ਕੋਈ ਇੱਕ ਬੰਦਾ ਕੰਮ ਕਰ ਰਿਹਾ, ਜੇ ਉਹ ਆਪਣੀ ਪੂਰੀ ਇੱਛਾ ਸ਼ਕਤੀ ਨਾਲ ਚੰਗੇ ਤਰੀਕੇ ਨਾਲ ਕੰਮ ਕਰੇਗਾ, ਉਹਨੂੰ ਉਹਦਾ ਨਿਸ਼ਕਰਸ਼ ਜ਼ਰੂਰ ਮਿਲੇਗਾ, ਉਹਨੂੰ ਉਹਦਾ ਫਲ ਜ਼ਰੂਰ ਮਿਲੇਗਾ।
ਹੂੰ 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 ਹੂੰ
ਜੋ ਫਲ ਪਿਛਲੇ ਸਾਲ ਨਹੀਂ ਸੀ ਮਿਲਿਆ, ਇਸ ਸਾਲ ਜ਼ਰੂਰ ਮਿਲੇਗਾ।
ਹੂੰ